ਪਰ ਇਹਨਾਂ ਲੋਕਾਂ ਦਾ ਕਸੂਰ ਕੀ ਹੈ ਜੀ? ਮੈਂ ਤੇ ਕਹਿੰਦਾ ਵੀ ਆਏ ਸਾਲ ਉੱਜੜਦੇ ਨੇ ਤੇ ਤੇਈ ਦੇ ਵਿੱਚ ਜਮਾਂ ਬਰਬਾਦ ਹੋਏ। ਸੋ ਸਰਕਾਰ, ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਇਹ ਨਹਿਰੀਕਰਨ ਕੀਤਾ ਜਾਏ ਘੱਟੋ ਘੱਟ। ਜਿਹੜੀ ਇੱਕ ਪਾਸੇ ਆਪਾਂ ਕਹਿੰਦੇ ਕੁਦਰਤੀ ਆਫਤ, ਜੇ ਕੁਦਰਤੀ ਆਫਤ ਹੈ, ਰੇਤਾ ਕੁਦਰਤ ਨੇ ਸਾਡੀ ਜ਼ਮੀਨ 'ਚ ਸੁੱਟੀ ਹੈ, ਤੇ ਇੱਥੇ ਮਤਲਬ ਮਤਲਬ ਠੇਕੇ ਦਾ ਠੇਕੇ ਲੱਗਦੇ ਨੇ ਵੀ ਇਹ ਠੇਕੇਦਾਰ ਪ੍ਰਣਾਲੀ ਬਾਹਰ ਕੱਢ ਦਿੱਤੀ ਜਾਏ, ਸਿੱਧਾ ਸਰਕਾਰ ਨੂੰ ਹੀ ਰਾਇਲਟੀ ਦੇਣ ਨੂੰ ਤਿਆਰ ਹਾਂ ਵੀ ਜੋ ਸਰਕਾਰ ਦਾ ਸਰਕਾਰੀ ਮਸ਼ੀਨਰੀ ਆਵੇ।
ਨਹੀਂ, ਇਹ ਮੈਂ ਗੱਲ ਚੇਅਰਮੈਨ ਸਾਹਿਬ ਨੂੰ ਤਾਂ ਕਰਕੇ ਹਟਿਆ ਵੀ ਜੇ ਸੌ ਦੋ ਸੌ ਦਾ ਰੇਤਾ ਕੱਢਦੇ ਤਾਂ ਸੌ ਸਰਕਾਰ ਨੂੰ ਦੇ ਕੇ ਕਿਸਾਨ
ਆਹੋ, ਬਿਲਕੁਲ ਠੀਕ
ਬਿਲਕੁਲ ਜੀ,
ਆਪਣਾ ਫਾਇਦਾ ਲੈ ਲਵੇ।
ਆ, ਬਿਲਕੁਲ ਸਿੱਧਾ
ਬਿਲਕੁਲ ਜੀ,
ਤਾਂ ਜ਼ਰੂਰ
ਵਿੱਚੋਂ ਕੱਢ ਦਿਓ ਜੀ ਸਰਕਾਰ ਨੂੰ।
ਬਿਲਕੁਲ ਜੀ।
ਜ਼ਰੂਰ ਮੈਂ
ਤੇ ਦੂਜੀ ਬੇਨਤੀ ਇਹ ਹੈ ਜੀ, ਸੀਐਮ ਸਾਹਿਬ ਨੂੰ ਕਿਹਾ ਜੀ ਵੀ ਨੁਕਸਾਨ ਬਹੁਤ ਜ਼ਿਆਦਾ ਹੈ ਐਤਕੀ।
ਅਗਲੇ ਵਿਧਾਨ ਸਭਾ ਸੈਸ਼ਨ 'ਚ ਵੀ ਉਹ ਕਰਾਂਗੇ।
ਮਕਾਨ ਵੀ ਜਿਹੜੇ ਕਿ ਤੇਜ਼ ਜੀ ਪਾਣੀ ਵੀਹ ਪੱਚੀ ਦਿਨ ਚੱਲਦਾ ਰਿਹਾ, ਪੰਜਾਹ ਦਿਨ, ਉਹ ਹੁਣ ਵੀ ਪਾਣੀ ਅੱਜ ਪੱਚੀ ਛੱਬੀ ਦਿਨ ਹੋ ਗਏ ਨੇ ਜੇ, ਪਤਾ ਨਹੀਂ ਕਿੰਨਾ ਲੰਮਾ ਚੱਲੇ।
ਹਾਂ
ਮਕਾਨਾਂ ਨੂੰ ਤੇੜਾਂ ਆ ਗਈਆਂ। ਵੀ ਪਿਛਲੀ ਵਾਰ ਵਾਂਗੂ ਕੁਕੜੀ ਬੱਕਰੀ ਭੇਡਾਂ ਵਾਲੀ ਗੱਲ ਨਾ ਕਰਿਆ ਜੇ, ਪਿਛਲੀ ਵਾਰੀ ਸਾਨੂੰ ਕੁਝ ਨਹੀਂ ਮਿਲਿਆ। ਤੁਸੀਂ ਭਰਾ ਜੇ ਆਮ ਘਰਾਂ ਦੇ ਜੀ ਸਾਰੇ, ਅਸੀਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦੇ, ਸਾਡੀ ਆਵਾਜ਼ ਉੱਥੋਂ ਤੱਕ ਨਹੀਂ ਪਹੁੰਚਣੀ, ਤੁਹਾਨੂੰ ਅਸੀਂ ਆਪਣੇ ਲੱਖਾਂ ਲੋਕਾਂ ਨੇ ਆਵਾਜ਼ ਬਣਾਇਆ ਵੀ ਤੁਸੀਂ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਾਓ।
ਜੀ ਜੀ ਜੀ
ਦੀ ਗੱਲ ਕਰਦਾ ਵੀ ਭਾਵੇਂ ਅਕਾਲੀਆਂ ਦੀ ਰਹੀ, ਕਾਂਗਰਸ ਦੀ ਲਈ ਰਹੀਏ, ਉਦੋਂ ਗਰਦੌਰੀਆਂ ਜਿਹੜੀਆਂ ਸਰਮਾਏਦਾਰਾਂ ਦੇ ਘਰਾਂ 'ਚ ਹੋਈਆਂ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਐਤਕੀ ਜੇ ਗਰਦੌਰੀਆਂ ਹੋਣ ਤੇ ਲੋਕਾਂ ਦੀਆਂ ਜ਼ਮੀਨਾਂ 'ਚ ਹੀ ਹੋਣ
ਨਹੀਂ, ਬਿਲਕੁਲ ਖਾਲਸਾ ਜੀ, ਦੇਖੋ ਮੈਂ ਇੱਕ ਚੀਜ਼ ਜਾਣਦਾ ਕਿ ਦੇਖੋ ਜਿਹੜੀ ਤੁਹਾਡੀ ਗੱਲ ਆ
ਬਿਲਕੁਲ ਠੀਕ ਹੈ।
ਜੀ।
ਉਹ ਜ਼ਰੂਰ ਮੈਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ।
ਅੱਜ ਪੱਚੀ ਹੋ ਗਿਆ, ਪਚਾਨਵੇਂ, ਤੀਹ ਸਾਲ ਬਾਅਦ ਵੀ ਅਠਾਹਠ ਸੌ ਰੁਪਈਆ ਹੀ ਹੈ। ਸੋ ਅਸੀਂ ਬੇਨਤੀ ਕਰਦੇ ਵੀ ਅਠਾਹਠ ਸੌ ਰੁਪਈਆ
ਤੁਸੀਂ ਖਾਲਸਾ ਜੀ ਨਿਸ਼ਚਿੰਤ ਰਹੋ, ਜੋ ਤੁਸੀਂ ਗੱਲਾਂ ਮੈਨੂੰ ਕਹੀਆਂ, ਆਉਂਦਾ ਜਿਹੜਾ ਸੈਸ਼ਨ ਲੰਘੂਗਾ ਤੁਸੀਂ ਉਹ ਗੱਲਾਂ ਮੀਡੀਆ ਰਾਹੀਂ ਉਹਦੇ ਚ ਸੁਣ ਲਓਗੇ।
ਜੀ ਸਾਰੇ ਮਾਰ ਉਹ ਪਾਣੀ ਇੱਥੇ ਸਾਰਾ ਇਕੱਠਾ ਹੁੰਦਾ, ਜਿਹਨੂੰ ਸਰਕਾਰ ਨੇ ਕਿਹਾ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ।
ਹੂੰ ਹੂੰ ਹੂੰ
ਨਹਿਰ ਤੋਂ ਉੱਥੋਂ ਹੈਡ ਬਣਿਆ ਹੋਇਆ ਤੇ ਹੈਡ ਦੇ ਅੱਗੇ ਸਿਰਫ ਜਿਹੜਾ ਨਵਾਂ ਬ੍ਰਿਜ ਬਣਿਆ, ਤੁਸੀਂ ਲੰਘ ਕੇ ਆਏ, ਉਹ ਵੀ ਲੋਕਾਂ ਦੀ ਮਾਲਕੀ 'ਚੋਂ ਬਣਿਆ।
ਹਾਂ ਹਾਂ ਹਾਂ
ਉਹਨਾਂ ਨੂੰ ਵਗਦੇ ਪਾਣੀ ਦਾ ਇੱਕ ਇੱਕ ਕਰੋੜ ਰੁਪਈਆ ਦਿੱਤਾ ਸਰਕਾਰ ਨੇ। ਹੁਣ ਆ ਸਾਡੀਆਂ ਮਾਲਕੀ ਜ਼ਮੀਨਾਂ ਨੇ, ਆਏ ਸਾਲ ਸਰਕਾਰਾਂ ਮਤਲਬ ਦਰ ਚੱਕ ਦਿੰਦੀਆਂ। ਨਹਿਰਾਂ ਜਿਹੜੀਆਂ ਬਾਰਾਂ ਮਹੀਨੇ ਚੱਲਦੀਆਂ, ਰਾਜਸਥਾਨ ਦੀ ਨਹਿਰ ਦੂਜੀ ਤੀਜੀ, ਹੁਣ ਪਾਣੀ ਉਹਨਾਂ 'ਚ ਘਟਾਤਾ। ਘਟਾਉਣ ਦਾ ਕਾਰਨ ਇਹ ਹੈ ਵੀ ਹੜ੍ਹਾਂ ਦੇ ਨਾਲ ਕਲਾਲੀ ਗਾਰ ਬੜਾ ਗੰਦ ਪਿੱਲ ਰੁੜ ਕੇ ਆਇਆ ਵੀ ਉਹ ਫਿਰ ਸਾਨੂੰ ਖਾਲਣੀਆਂ ਪੈਣਗੀਆਂ ਸਰਕਾਰੀ ਖਰਚੇ।
ਹਾਂ ਹਾਂ ਹਾਂ
ਪਰ ਇਹਨਾਂ ਲੋਕਾਂ ਦਾ ਕਸੂਰ ਕੀ ਹੈ ਜੀ? ਮੈਂ ਤੇ ਕਹਿੰਦਾ ਵੀ ਆਏ ਸਾਲ ਉੱਜੜਦੇ ਨੇ ਤੇ ਤੇਈ ਦੇ ਵਿੱਚ ਜਮਾਂ ਬਰਬਾਦ ਹੋਏ। ਸੋ ਸਰਕਾਰ, ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਇਹ ਨਹਿਰੀਕਰਨ ਕੀਤਾ ਜਾਏ। ਮੈਂ ਕਹਿੰਦਾ ਅੱਠ ਕਿੱਲੇ ਦਾ ਘੇਰਾ ਖਰੀਦ ਕੇ, ਕਿੱਲੇ ਕਿੱਲੇ ਦਾ ਬੰਨ ਖਰੀਦ ਕੇ, ਇਹ ਪੰਦਰਾਂ ਸੌ, ਆਪਣਾ ਚੇਅਰਮੈਨ ਸਾਹਿਬ ਕਿੰਨਾ ਕੁ ਹੋਊਗਾ? ਪੰਦਰਾਂ ਕਿਲੋਮੀਟਰ ਹੋਊ ਸਾਰਾ।
ਬਸ ਇੰਨਾ ਹੀ ਹੈ। ਮੈਂ ਜਿਹੜੀ ਤੁਸੀਂ ਗੱਲ ਗੱਲ ਕੀਤੀ ਸਾਰੀ ਡਿਸਕਸ ਕੀਤੀ ਅੱਗੇ।
ਰੇਤਾ ਵਿੱਚੋਂ ਵੇਖੋ, ਜੇ ਸਾਨੂੰ ਮੰਨ ਲਓ ਪੱਚੀ ਤੀਹ ਲੱਖ ਕਿੱਲੇ ਦਾ ਦੇਣੇ ਹੋਣਾ, ਵਿੱਚੋਂ ਤੁਸੀਂ ਪੰਜਾਹ ਲੱਖ ਦੀ ਰੇਤਾ ਕੱਢ ਸਕਦੇ ਹੋ। ਜਿਹੜੀ ਪਾਲਿਸੀ ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਮਾਈਨਿੰਗ ਪਾਲਿਸੀ, ਇਹਦੀ ਰੇਤਾ ਇੰਨੀ ਜ਼ਿਆਦੀ ਹੈ, ਇਹਨੂੰ ਡੂੰਘਾ ਕਰੋ ਗੋਦਾਵਰੀ ਦੀ ਤਰਜ਼ ਤੇ। ਗੋਦਾਵਰੀ 'ਚ ਬਾਰਾਂ ਲੱਖ ਕਿਊਸਕ ਪਾਣੀ ਚੱਲਦਾ, ਸਾਰਾ ਉਹਦਾ ਘੇਰਾ ਤਿੰਨ ਕਿੱਲੇ ਦਾ, ਅਸੀਂ ਤਾਂ ਅੱਠ ਕਿੱਲੇ ਦਾ ਕਰ ਦਿਓ।
ਇਹਨੂੰ ਡੂੰਘੀ ਕਰ ਦਿਓ, ਵਿੱਚ ਮੱਛੀਆਂ ਮੱਛੀਆਂ ਦਾ ਬੋਟਿੰਗ ਕਰਾਓ ਤੁਸੀਂ। ਮਤਲਬ ਸਰਕਾਰ ਕੋਲ ਬੜੇ ਤਰੀਕੇ ਨੇ ਉਹਦੇ ਚੋਂ ਆਪਾਂ ਕਮਾਈ ਕਰਨੀ।
ਬਿਲਕੁਲ, ਜਦੋਂ ਹੁਣ ਬੈਠੇ ਨਾ, ਕਿਉਂਕਿ ਚਲੋ ਹੁਣ ਤਾਂ ਇਹ ਅਸੀਂ ਮੈਂ ਜ਼ਰੂਰ ਸੀਐਮ ਸਾਹਿਬ ਨਾਲ ਇਸ ਇਸ ਵਿਸ਼ੇ ਤੇ ਗੱਲ ਕਰਾਂਗੇ, ਕਿਉਂਕਿ ਲਾਸਟ ਸੈਸ਼ਨ 'ਚ ਵੀ ਇਹ ਗੱਲ ਉੱਠੀ ਸੀ ਸਾਡੇ ਉਧਰਲੀ ਸਾਈਡ ਤੇ।
ਹਾਂ, ਅਸ ਨਹੀਂ ਹੁਣ ਤੇ ਵੇਖੋ ਹੈ ਨਹੀਂ, ਪਰ ਅਸੀਂ ਸਲਾਹ ਤੇ ਦੇ ਸਕਦੇ ਨਾ। ਹਾਂਜੀ ਜੀ,
ਚਲੋ ਅਸੀਂ ਤਾਂ ਨਹੀਂ ਉਹਦੀ ਮਾਰ ਹੇਠ ਹੁੰਦੇ, ਘੱਗਰ ਤੁਸੀਂ ਸੁਣਿਆ ਹੀ ਆ ਸਾਰਿਆਂ ਨੇ, ਜਿਹੜੇ ਸਾਡੇ ਨੌ ਹਲਕੇ ਘੱਗਰ ਦੇ ਲੱਗਦੇ ਆ, ਤਾਂ ਉੱਥੇ ਵੀ ਇਹੀ ਗੱਲ ਉੱਠੀ ਸੀ ਕਿ ਉਹਦੇ ਵਿਚਲਾ ਜਿਹੜਾ ਰੇਤਾ ਹੈ, ਚਲੋ ਇਹ ਤੇ ਇਹਦਾ ਦੂਸਰਾ ਲਪਾਈ ਵਾਲਾ ਰੇਤਾ ਉਹਨਾਂ ਉਹਦੇ 'ਚ ਦੂਸਰਾ ਹੀ ਆਉਂਦਾ, ਕਿਉਂਕਿ ਬਰਸਾਤੀ ਨਾਲ ਹੀ ਆ।
ਹੂੰ ਜੀ ਜੀ ਬਿਲਕੁਲ, ਉਹ ਬੜਾ ਨੁਕਸਾਨ ਕਰ। ਹੂੰ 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 ਬਿਲਕੁਲ ਬਿਲਕੁਲ
ਘੱਗਰ ਦੇ ਵਿੱਚ ਵੀ ਇਹੀ ਗੱਲ ਹੋਈ ਆ ਕਿ ਉਹਦੀ ਉਹਨੂੰ ਡੀਸਿਲਟਿੰਗ ਕਰਕੇ ਤੇ ਉਹਦਾ ਜਿਹੜਾ ਰੇਤਾ ਕੱਢ ਕੇ ਉਹਨੂੰ ਡੂੰਘਾ ਕਰਿਆ ਜਾਵੇ ਤਾਂ ਕਿ ਉਹ ਕਿਨਾਰੇ ਨਾ ਤੋੜੇ।
ਬਿਲਕੁਲ ਜੀ।
ਤੇ ਇਹ ਵੀ ਮੈਂ ਜ਼ਰੂਰ ਸੀਐਮ ਸਾਹਿਬ ਨਾਲ ਇਸ ਵਿਸ਼ੇ ਤੇ ਜ਼ਰੂਰ ਗੱਲ ਕਰਾਂਗੇ ਔਰ ਸੈਸ਼ਨ ਦੇ ਵਿੱਚ ਧਿਆਨ ਦਿਵਾਊ ਮਤਾ ਵੀ ਜ਼ਰੂਰ ਇਸ ਚੀਜ਼ ਬਾਰੇ ਪੇਸ਼ ਕਰਾਂਗੇ ਵੀ ਸਾਡੀ।
ਜਿੰਨੀ ਦੇਰ ਐਮਐਲਏ ਸਾਹਿਬ ਨਹਿਰੀਕਰਨ ਨਹੀਂ ਹੁੰਦਾ, ਉਨੀ ਦੇਰ ਤੱਕ ਵੇਖੋ ਫਸਲਾਂ ਇਹਨਾਂ ਦੀਆਂ ਮਾਰੀਆਂ ਗਈਆਂ।
ਹਾਂ
ਤੇਈ ਦਾ ਮਤਲਬ ਉਜੜਿਆ ਕਿਸਾਨ ਅਜੇ ਤੱਕ ਉੱਠਿਆ ਨਹੀਂ ਸੀ ਤੇ ਆਹ ਪੱਚੀ ਦੀ ਮਾਰ ਫਿਰ ਪੈ ਗਈ। ਤੁਹਾਨੂੰ ਪਤਾ ਇੱਕ ਵਾਰ ਫਸਲ ਮਾਰੀ ਹੈ, ਪੰਜ ਸਾਲ ਬੰਦਾ ਉੱਠਦਾ ਨਹੀਂ।
ਬਿਲਕੁਲ ਬਿਲਕੁਲ, ਇਹ ਤਾਂ
ਅਸੀਂ ਕਹਿੰਦੇ ਵੀ ਕੱਲ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ ਸੀ ਵੀ ਸਾਨੂੰ ਰੇਤਾ ਘੱਟੋ ਘੱਟ, ਜਿਹੜੀ ਇੱਕ ਪਾਸੇ ਆਪਾਂ ਕਹਿੰਦੇ ਕੁਦਰਤੀ ਆਫਤ, ਜੇ ਕੁਦਰਤੀ ਆਫਤ ਹੈ, ਰੇਤਾ ਕੁਦਰਤ ਨੇ ਸਾਡੀ ਜ਼ਮੀਨ 'ਚ ਸੁੱਟੀ ਹੈ, ਤੇ ਇੱਥੇ ਮਤਲਬ ਮਤਲਬ ਠੇਕੇ ਦਾ ਠੇਕੇ ਲੱਗਦੇ ਨੇ ਵੀ ਇਹ ਠੇਕੇਦਾਰ ਪ੍ਰਣਾਲੀ ਬਾਹਰ ਕੱਢ ਦਿੱਤੀ ਜਾਏ, ਸਿੱਧਾ ਸਰਕਾਰ ਨੂੰ ਹੀ ਰਾਇਲਟੀ ਦੇਣ ਨੂੰ ਤਿਆਰ ਹਾਂ ਜੋ ਸਰਕਾਰ ਦਾ ਸਰਕਾਰੀ ਮਸ਼ੀਨਰੀ ਆਵੇ।
ਜਿਹੜੀ ਆਪਾਂ ਗੱਲ ਕੀਤੀ।
ਨਹੀਂ, ਇਹ ਮੈਂ ਗੱਲ ਚੇਅਰਮੈਨ ਸਾਹਿਬ ਨਾਲ ਤਾਂ ਕਰਕੇ ਹਟਿਆ ਵੀ ਜੇ ਸੌ ਦੋ ਸੌ ਦਾ ਰੇਤਾ ਕੱਢਦੇ ਤਾਂ ਸੌ ਸਰਕਾਰ ਨੂੰ ਦੇ ਕੇ ਕਿਸਾਨ
ਆਹੋ, ਬਿਲਕੁਲ ਠੀਕ ਹੈ।
ਬਿਲਕੁਲ ਜੀ,
ਆਪਣਾ ਫਾਇਦਾ ਲੈ ਲਵੇ।
ਆ ਬਿਲਕੁਲ ਸਿੱਧਾ ਵਿੱਚੋਂ
ਬਿਲਕੁਲ ਜੀ,
ਤਾਂ ਜ਼ਰੂਰ
ਕੱਢ ਦਿਓ ਜੀ ਖਰਚਾ
ਬਿਲਕੁਲ।
ਜ਼ਰੂਰ ਮੈਂ ਇਹ ਗੱਲ ਜਿਹੜੀ ਸੀ ਸੀਐਮ ਸਾਹਿਬ ਦੇ ਨਾਲ ਮੈਂ ਸਾਂਝੀ ਕਰੂੰਗਾ ਔਰ ਅਗਲੇ ਵਿਧਾਨ ਸਭਾ ਸੈਸ਼ਨ 'ਚ ਵੀ ਉਹ ਕਰਾਂਗੇ।
ਹਾਂ, ਤੇ ਦੂਜੀ ਬੇਨਤੀ ਇਹ ਹੈ ਜੀ, ਸੀਐਮ ਸਾਹਿਬ ਨੂੰ ਕਿਹਾ ਜੀ ਵੀ ਨੁਕਸਾਨ ਬਹੁਤ ਜ਼ਿਆਦਾ ਹੈ ਐਤਕੀ, ਮਕਾਨ ਵੀ ਜਿਹੜੇ ਕਿ ਤੇਜ਼ ਹੀ ਪਾਣੀ ਵੀਹ ਪੱਚੀ ਦਿਨ ਚੱਲਦਾ ਰਿਹਾ, ਪੰਜਾਹ ਦਿਨ, ਉਹ ਹੁਣ ਵੀ ਪਾਣੀ ਅੱਜ ਪੱਚੀ ਛੱਬੀ ਦਿਨ ਹੋ ਗਏ ਨੇ, ਜੇ ਪਤਾ ਨਹੀਂ ਕਿੰਨਾ ਲੰਮਾ ਚੱਲੇ।
ਹਾਂ
ਮਕਾਨਾਂ ਨੂੰ ਤੇੜਾਂ ਆ ਗਈਆਂ। ਵੀ ਪਿਛਲੀ ਵਾਰ ਵਾਂਗੂ ਕੁਕੜੀ ਬੱਕਰੀ ਭੇਡਾਂ ਵਾਲੀ ਗੱਲ ਨਾ ਕਰਿਆ ਜੇ, ਪਿਛਲੀ ਵਾਰ ਸਾਨੂੰ ਕੁਝ ਨਹੀਂ ਮਿਲਿਆ। ਤੁਸੀਂ ਭਰਾ ਜੇ ਆਮ ਘਰਾਂ ਦੇ ਜੀ ਸਾਰੇ, ਅਸੀਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦੇ, ਸਾਡੀ ਆਵਾਜ਼ ਉੱਥੋਂ ਤੱਕ ਨਹੀਂ ਪਹੁੰਚਣੀ, ਤੁਹਾਨੂੰ ਅਸੀਂ ਆਪਣੇ ਲੱਖਾਂ ਲੋਕਾਂ ਨੇ ਆਵਾਜ਼ ਬਣਾਇਆ ਵੀ ਤੁਸੀਂ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਾਓ ਵੀ ਇਹ ਇਹ ਤੇ ਪਹਿਲਾਂ ਮਰੇ ਪਏ ਨੇ, ਮਰੇ ਨਾਲ ਝੇੜਕਾ ਦੀ ਕਰਨੀ ਆਪਾਂ ਮਜ਼ਾਕ ਦਾ ਕਰਨਾ ਹਨਾ, ਥੋੜਾ ਸੀਰੀਅਸ ਹੋਣਾ ਪਊਗਾ।
ਜੀ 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 ਨਹੀਂ, ਬਿਲ ਬਿਲਕੁਲ ਬਿਲਕੁਲ
ਇਹ ਆ ਵੀ ਆਪਾਂ ਜੀ ਵਿਸ਼ੇਸ਼ ਗਰਦੌਰੀਆਂ ਦੀ ਗੱਲ ਭਗਵੰਤ ਮਾਨ ਸਾਹਿਬ ਨੇ ਕਹਿ ਦਿੱਤੀ। ਹੁਣ ਵੇਖੋ ਆਹ ਬੰਨ ਤੋਂ ਲੈ ਕੇ ਪਰਲਾ ਬੰਨ ਜਿਹੜਾ ਮਾਝੇ ਵਾਲਾ, ਇਹਦੇ ਵਿੱਚ ਸਾਰੀ ਫਸਲ ਤਬਾਹ ਹੋ ਗਈ। ਇੱਥੇ ਗਰਦੌਰੀ ਕਰਨ ਦੀ ਲੋੜ ਹੈ। ਵੀਡੀਓਗ੍ਰਾਫੀਆਂ ਹੋ ਗਈਆਂ, ਹਰੇਕ ਨੇ ਫੋਟੋ ਖਿਚਾ ਲਈਆਂ ਤੇ ਫਸਲਾਂ ਬਰਬਾਦ ਨੇ। ਆ ਵੇਖੋ ਜੀ, ਆ ਇਹ ਬਰਬਾਦ ਨੇ।
ਬਿਲਕੁਲ, ਇਹ ਤਾਂ ਇਹ ਤਾਂ ਹੈ ਹੀ। ਹਾਂ
ਹੁਣ ਵਿਸ਼ੇਸ਼ ਗਰਦੌਰੀ ਅਜੇ ਵੀ ਹੋਵੇ ਤੇ ਫਿਰ ਗਰਦੌਰੀ ਹੋਵੇਗੀ ਸਰਪੰਚਾਂ ਦੇ, ਚੇਅਰਮੈਨਾਂ ਦੇ ਘਰਾਂ 'ਚ, ਉਹ ਫਿਰ ਕਿਤੇ ਨਾ ਕਿਤੇ ਆਪਣੇ ਚਹੇਤੇ ਨੂੰ ਪਾਲਿਆ ਜਾਂਦਾ। ਵੇਖੋ ਅੱਜ ਆਹ ਲਾਮਾ ਦੇਣ ਦਾ ਕੰਮ ਨਹੀਂਗਾ, ਅੱਜ ਆਪਾਂ ਨੂੰ ਰਲ ਕੇ ਮੁਸੀਬਤ ਦਾ ਸਾਹਮਣਾ ਕਰਨਾ ਪੈਣਾ। ਪਰ ਮੈਂ ਪਹਿਲੀਆਂ ਸਰਕਾਰਾਂ ਦੀ ਗੱਲ ਕਰਦਾ ਵੀ ਭਾਵੇਂ ਅਕਾਲੀਆਂ ਦੀ ਰਹੀ, ਕਾਂਗਰਸ ਦੀ ਲਈ ਰਹੀ ਏ, ਉਦੋਂ ਗਰਦੌਰੀਆਂ ਜਿਹੜੀਆਂ ਸਰਮਾਏਦਾਰਾਂ ਦੇ ਘਰਾਂ 'ਚ ਹੋਈਆਂ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਐਤਕੀ ਜੇ ਗਰਦੌਰੀਆਂ ਹੋਣ ਤੇ ਲੋਕਾਂ ਦੀਆਂ ਜ਼ਮੀਨਾਂ 'ਚ ਹੀ ਹੋਣ।
ਨਹੀਂ ਬਿਲਕੁਲ ਖਾਲਸਾ ਜੀ, ਦੇਖੋ ਮੈਂ ਇੱਕ ਚੀਜ਼ ਜਾਣਦਾ ਕਿ ਦੇਖੋ ਜਿਹੜੀ ਤੁਹਾਡੀ ਗੱਲ ਹੈ
ਬਿਲਕੁਲ ਠੀਕ ਹੈ।
ਜੀ।
ਉਹ ਜ਼ਰੂਰ ਮੈਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ ਔਰ ਅਸੀਂ ਵੀ ਦੇਖੋ ਅੱਜ ਚਲੋ ਇਹ ਤਾਂ ਹੁਣ ਐਡੇ ਵੱਡੇ ਪਾਣੀ ਨੂੰ ਆਪਾਂ ਬੰਨ ਵੀ ਨਹੀਂ ਹਲੇ ਲਾ ਸਕਦੇ।
ਹਾਂ
ਅਸੀਂ ਆਪਣੇ ਜ਼ਿਲ੍ਹੇ ਵੱਲੋਂ ਜਿੰਨਾ ਕੁ ਸਾਡਾ ਸੀ, ਅਸੀਂ ਇੱਕ ਹਜ਼ਾਰ ਕਿੱਟ ਆ ਜਿਹੜੀ ਰਾਸ਼ਨ ਦੀ, ਉਹ
ਹੂੰ
ਇਹ ਲੈ ਕੇ ਆਏ ਸੀ ਉਹਨਾਂ ਤੋਂ,
ਦੋ ਟਰੱਕ ਭਰ ਕੇ ਲੈ ਕੇ ਆਏ ਆ, ਤੇ ਉਹ ਦੋਨੇ ਟਰੱਕ ਅਸੀਂ ਜਿਹੜਾ ਹੈਗਾ
ਵਾਹ ਜੀ, ਧੰਨਵਾਦ ਧੰਨਵਾਦ ਮਹਾਰਾਜ, ਧੰਨਵਾਦ ਜੀ,
ਇੱਕ ਜ਼ੀਰੇ, ਇੱਕ ਫਿਰੋਜ਼ਪੁਰ ਭੇਜਿਆ, ਇੱਕ
ਇੱਕ ਜੀਰੇ ਭੇਜ, ਇੱਕ ਗੁਰੂ
ਵਾਹ ਜੀ,
ਫਤਿਹ ਵਾਲਾ।
ਗੁਰੂ ਹਰਸਹਾਇ ਭੇਜਤਾ, ਇੱਕ ਤੁਹਾਡੇ ਇੱਥੇ ਦੇ ਕੇ ਗਿਆ।
ਧੰਨਵਾਦ ਜੀ, ਧੰਨਵਾਦ।
ਔਰ ਮੈਂ ਚੇਅਰਮੈਨ ਸਾਹਿਬ ਨੂੰ ਇੱਕ ਚੀਜ਼ ਕਹੀ ਆ ਕਿ ਸਾਡੇ ਭਰਾਵਾਂ ਨੂੰ ਸੁੱਕੀ ਤੂੜੀ ਦੀ ਲੋੜ ਆ, ਅਚਾਰ ਦੀ ਲੋੜ ਆ, ਦਵਾਈਆਂ ਦੀ ਲੋੜ ਆ।
ਹੂੰ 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 ਜੀ
ਇਹ ਨਹੀਂ ਉਡੀਕਣਾ ਕਿ ਜਦੋਂ ਕਿਸੇ ਹੁਕਮ ਆਊਗਾ ਤਾਂ ਤੁਸੀਂ ਸਾਨੂੰ ਹੁਕਮ ਕਰਿਓ, ਅਸੀਂ ਲੈ ਕੇ ਸਾਨੂੰ ਤਿੰਨ ਘੰਟੇ ਲੱਗਣ, ਚਾਰ ਘੰਟੇ ਲੱਗਣ, ਉਹ ਉਸੇ ਟਾਈਮ ਦੇ ਵਿੱਚ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ।
ਹੂੰ
ਹੂੰ ਨਹੀਂ ਧੰਨਵਾਦ ਜੀ ਤੁਹਾਡਾ, ਬਿਲਕੁਲ ਜੀ, ਤੁਹਾਡਾ ਹੀ ਆਸਰਾ ਜੀ ਸਾਨੂੰ ਹੁਣ ਸਮਾਜ ਸੇਵੀਆਂ ਵੀਰਾਂ ਦਾ।
ਕਿਉਂਕਿ ਦੇਖੋ ਤੁਸੀਂ ਸਾਡੇ ਭਰਾ ਹੋ, ਤੁਸੀਂ ਸਾਨੂੰ ਚੁਣਿਆ ਤੇ ਅਸੀਂ ਤੁਹਾਡੇ ਤੋਂ ਕਦੇ ਪਿੱਛੇ ਨਹੀਂ ਹਟਾਂਗੇ।
ਜੀ ਜੀ ਜੀ,
ਸੋ ਕਿਸੇ ਤਰ੍ਹਾਂ ਦੀ ਵੀ ਦਵਾਈਆਂ ਦੀ ਲੋੜ ਆ, ਅਚਾਰ ਦੀ, ਦੂਸਰੇ ਦੀ ਤੂੜੀ ਦੀ ਆ, ਜਾਂ ਕਿਸੇ ਵੀ ਤਰ੍ਹਾਂ ਦੀ ਲੋੜ ਆ ਰਾਸ਼ਨ ਦੀ ਖਾਣ ਵਾਲੀ, ਤਾਂ ਹਰ ਵਕਤ
ਵਾਹ ਜੀ ਵਾਹ,
ਨਾਲੇ ਵੇਖੋ ਭਾਜੀ, ਗੱਲ ਇਹ ਹੈ ਗੁਰਪਾਲ ਹਰਪਾਲ ਭਾਜੀ, ਇਹ ਤਾਂ ਆਪਣਾ ਵੇਖੋ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਇਸ ਗੱਲ 'ਚ,
ਅਸੀਂ ਤੁਹਾਡੇ ਨਾਲ ਹਾਜ਼ਰ ਹਾਂ।
ਬਿਲਕੁਲ ਜੀ, ਬਿਲਕੁਲ ਸੱਚ ਹੈ ਜੀ।
ਰਾਜਨੀਤੀ ਤੋਂ ਉੱਪਰ ਉੱਠ ਕੇ ਹਨਾ, ਅਸੀਂ ਚਲੋ ਕੁਛ ਜੋ ਜਿੰਨੇ ਜਿੰਨੇ ਜੋਗੇ ਹੁਣ ਚਲੋ ਮੈਂ ਅਸੀਂ ਵੀ ਹੁਣ ਉੱਥੇ ਹੀ ਆਏ ਹਾਂ, ਮੈਂ ਵੀ ਜਿੰਨੇ ਜੋਗੇ ਹੈਗੇ ਹੁਣ ਡੇਢ ਸੌ ਕੁਇੰਟਲ ਉਹ ਜਿਹੜਾ ਸੈਲੇਜ ਦਾ ਅਚਾਰ ਉਹ ਦਿੱਤਾ।
ਮੈਨੇ ਪਿੰਡ ਦਾ ਸਮਾਂ ਬੜੇ ਨੇ ਜੀ, ਗਾਂਹ ਆਉਣੇ ਨੇ ਬੜਾ ਕੁਝ ਹੋਣਾ, ਅੱਜ ਨਹੀਂ ਹੈ ਜੀ।
ਹੁਣ ਇਹਨਾਂ ਦੀਆਂ ਕਿੱਟਾਂ ਸੀਗੀਆਂ, ਉਹਨਾਂ ਨੂੰ ਵੀ ਸਾਰੇ ਪਿੰਡਾਂ ਦੇ ਮੋਤਬਰ, ਭਾਵੇਂ ਉਹ ਅਕਾਲੀ, ਭਾਵੇਂ ਕਾਂਗਰਸੀ, ਭਾਵੇਂ ਆਪ, ਭਾਵੇਂ ਭਾਜਪਾ, ਉਹਨਾਂ ਨੂੰ ਕਿਹਾ ਤੁਸੀਂ ਆਪਦੀ ਲਿਸਟ ਬਣਾ ਲਓ ਜਰਨਲ, ਮਤਲਬ ਭੈਣਾਂ ਭਰਾਵਾਂ ਨਾਲ ਖੜਨ ਦਾ।
ਵਾਹ ਜੀ, ਕੀ ਬਾਤ, ਬਿਲਕੁਲ ਬਿਲਕੁਲ।
ਇਸ ਕਰਕੇ ਤੁਸੀਂ ਬੇਚਿੰਤ ਹੋ ਜਿੰਨੇ ਜੋਗੇ ਹੈਗੇ।
ਇਹ ਤੇ ਲੋਕ ਉਹ ਨੇ ਜੀ ਜਿਹੜਾ ਇਹਨਾਂ ਦੇ ਦੁੱਖ 'ਚ ਖੜੇ ਆ, ਮਰਦੇ ਦਮ ਤੱਕ ਨਹੀਂ ਭੁੱਲਦੇ। ਜੇ ਤੁਸੀਂ ਆਸਾਨ ਕੀਤਾ ਤੇ ਅਸੀਂ ਤੁਹਾਡੀ ਸਾਰੀ ਜ਼ਿੰਦਗੀ ਰਿਣੀ ਰਹਾਂਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ
ਤੁਸੀਂ ਨਹੀਂ ਨਹੀਂ ਅੱਜ ਨਹੀਂ,
ਇਹ ਸਾਨਕਤਾ ਵਾ ਜੀ,
ਅਹਿਸਾਨ ਕੋਈ ਨਹੀਂ ਜੀ, ਅਹਿਸਾਨ ਨਹੀਂ ਹੈਗਾ ਜੀ ਇਹ।
ਵੇਖੋ, ਨਹੀਂ ਤੁਸੀਂ ਭਰਾ ਜੇ ਅੱਜ ਦੁੱਖ ਦੀ ਘੜੀ 'ਚ ਆਏ ਜੇ, ਹੋਰ ਵੀ ਬੜੇ ਨੇ। ਇਹਨਾਂ ਨੇ ਵੇਖੋ ਇੱਕ ਸਾਲ ਦੀ ਆਪਣਾ ਕਿਹਾ ਵੀ ਸੈਲਰੀ ਪਿੰਡਾਂ ਨੂੰ ਦਿਆਂਗਾ, ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਰੇ ਐਮ ਐਲ ਏ ਨੂੰ ਹਨਾ ਇਹ ਇੱਕ ਇੱਕ ਮਹੀਨੇ ਦੀ ਕਿਹਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂ
ਸੋ ਅਸੀਂ ਆਨੇ ਵੀ ਸਾਨੂੰ ਮਤਲਬ ਖੁਸ਼ੀ ਇਸ ਗੱਲ ਦੀ ਵੀ ਤੁਸੀਂ ਸਾਡੇ ਮਤਲਬ ਤਨਖਾਹਾਂ ਆਪਣੀਆਂ ਜਿਹੜੀਆਂ ਸਾਡੇ ਹੜ੍ਹ ਪੀੜਤਾਂ ਵਾਸਤੇ ਰੱਖੀਆਂ, ਤੇ ਧੰਨਵਾਦ ਆ ਜੀ। ਪਰ ਮੈਂ ਬੇਨਤੀ ਕਰਦਾ ਜੀ, ਇਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ, ਇੱਥੇ ਮਕਾਨਾਂ ਦਾ, ਰੁੱਖਾਂ ਦਾ, ਬੋਰ ਬੋਰ ਖਰਾਬ ਹੋ ਗਏ, ਬੋਰ ਤੇ ਡੇਢ ਦੋ ਲੱਖ ਰੁਪਏ ਖਰਚਾ ਆਉਂਦਾ।
ਜਿਹੜੀ ਬਿਲਕੁਲ ਬਿਲਕੁਲ ਬਿਲਕੁਲ।
ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਸਾਰਾ ਕੁਝ ਸੈਂਟਰ ਵੱਲੋਂ ਆਉਂਦਾ, ਜਿਵੇਂ ਪਿਛਲੀ ਅਠਾਹਠ ਸੌ ਰੁਪਈਆ ਉਹ ਸੈਂਟਰ ਨੇ ਦਿੱਤਾ ਸੀ, ਉਹ ਬੋਰਾਂ ਦਾ ਵੱਖਰਾ ਆਉਂਦਾ, ਜਿਹੜਾ ਮੋਟਰ ਵਾਲਾ ਕਮਰਾ ਡਿੱਗਿਆ, ਮਕਾਨਾਂ ਦਾ।
ਹੂੰ
ਸੋ ਅਸੀਂ ਇਹ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ, ਕਿਉਂਕਿ ਆਪਣੇ member of parliament Meet Hayer ji ਹੋਰ ਬੜੇ ਨੇ, ਵੀ ਆਪਾਂ ਅਠਾਹਠ ਸੌ ਰੁਪਈਆ ਅੱਜ ਤੋਂ ਵੀਹ ਸਾਲ ਪਹਿਲਾਂ ਵੀ ਅਠਾਹਠ ਸੌ ਰੁਪਈਆ ਸੀ ਤੇ ਅੱਜ ਵੀ ਅਠਾਹਠ ਸੌ ਰੁਪਈਆ, ਉਦੋਂ ਲਵਾਈ ਪੰਜ ਸੌ ਸੀ, ਅੱਜ ਪੰਜ ਹਜ਼ਾਰ ਹੋ ਗਈ।
ਹਾਂ ਜੀ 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 ਜੀ
ਸੈਂਟਰ ਨੂੰ ਥੋੜਾ ਕਹੋ ਵੀ ਅਠਾਹਠ ਸੌ ਰੁਪਈਆ ਨਾ ਰੱਖੋ, ਕੋਈ ਅਠਾਹਠ ਸੌ ਦਾ ਤੁਸੀਂ ਵੀ ਕੋਈ ਚਾਰ ਪੰਜ ਗੁਣਾ ਕੋਈ ਪੱਚੀ ਤੀਹ ਹਜ਼ਾਰ ਕਰ ਦਿਓ।
ਉਹ ਬਿਲਕੁਲ ਠੀਕ ਹੈ,
ਤੇ ਜ਼ਰੂਰ ਇਹ ਇਹ ਜਿਹੜੀ ਗੱਲ ਆ ਮੈਂ ਐਮਪੀ ਸਾਹਿਬ ਨੂੰ, ਮੀਤ ਹੇਅਰ ਜੀ ਨੂੰ ਜ਼ਰੂਰ ਤੁਹਾਡੇ
ਹਾਂਜੀ ਹਾਂ ਹਾਂ, ਵੀ ਅਠਾਹਠ ਸੌ ਅੱਜ
ਜਿੰਨੇ ਵੀ ਸਾਡੇ ਹਲਕੇ ਨੇ।
ਪਹੁੰਚਾਊਂਗਾ।
ਤੋਂ ਵੇਖੋ ਅਕਾਲੀ ਦਲ ਵੇਲੇ ਜੇ ਅੱਜ ਆਪਾਂ ਗੱਲ ਕਰੀਏ ਪਚਾਨਵੇਂ ਚ ਪਾਣੀ ਆਇਆ ਸੀ, ਉਦੋਂ ਵੀ ਸੈਂਟਰ ਅਠਾਹਠ ਸੌ ਦੇਣ ਡਿਆ ਸੀ, ਅੱਜ ਪੱਚੀ ਹੋ ਗਿਆ, ਪਚਾਨਵੇਂ ਤੀਹ ਸਾਲ ਬਾਅਦ ਵੀ ਅਠਾਹਠ ਸੌ ਰੁਪਈਆ ਹੀ ਹੈ।
ਹੂੰ
ਸੋ ਅਸੀਂ ਬੇਨਤੀ ਕਰਦੇ ਵੀ ਅਠਾਹਠ ਸੌ ਰੁਪਈਆ
ਤੁਸੀਂ ਖਾਲਸਾ ਜੀ ਨਿਸ਼ਚਿੰਤ ਰਹੋ, ਜੋ ਤੁਸੀਂ ਗੱਲਾਂ ਮੈਨੂੰ ਕਹੀਆਂ, ਆਉਂਦਾ ਜਿਹੜਾ ਸੈਸ਼ਨ ਲੰਘੂਗਾ ਤੁਸੀਂ ਉਹ ਗੱਲਾਂ ਮੀਡੀਆ ਰਾਹੀਂ ਉਹਦੇ ਚ ਸੁਣ ਲਓਗੇ।
ਜੀ। ਵਾਹ ਜੀ, ਧੰਨਵਾਦ
ਤੁਸੀਂ ਇਸ ਚੀਜ਼ ਤੋਂ ਨਿਸ਼ਚਿੰਤ ਰਹੋ,
ਤੁਸੀਂ ਮੈਂ
ਧੰਨਵਾਦ, ਭਰਾਵਾਂ ਦੇ ਮਾਣ ਆ
ਠੀਕ ਆ?
ਤੁਹਾਨੂੰ Labh Singh ਜੀ ਮਾੜਾ ਜਿਹਾ ਦੱਸਦਾ, ਹਰਪਾਲ ਸਿੰਘ ਜੀ, ਉਹਨਾਂ ਦਾ ਅਕਾਲ ਚੈਨਲ ਨਿਧੜਕ ਬਿਲਕੁਲ,
ਜੀ ਸਾਡੇ।
ਹਾਂ, ਠੀਕ ਹੈ, ਠੀਕ ਹੈ।
ਨਹੀਂ, ਵੇਖੇ ਗੱਲ ਸਰ
ਮਤਲਬ ਹਰ ਸਮੇਂ, ਮਤਲਬ ਜੇ ਮੈਂ ਗਲਤ ਆ ਮੈਨੂੰ ਵੀ ਕਹਿ ਦੇਣਾ ਉਹਨਾਂ ਨੇ, ਤੁਸੀਂ ਗਲਤ ਤੁਸੀਂ ਵੀ ਕਹਿ ਦੇਣਾ।
ਹਾਂ,
ਹੂੰ
ਸੱਚ ਦੀ ਆਵਾਜ਼ ਚੱਕਣ ਵਾਲੇ ਨੇ ਤੇ ਹਮੇਸ਼ਾ ਜਦੋਂ ਵੀ ਕਿਤੇ ਲੋੜ ਹੋਵੇ ਹਮੇਸ਼ਾ ਸਾਡੇ ਨਾਲ ਖੜਦੇ ਨੇ ਆਲਵੇਜ਼।
ਨਹੀਂ, ਸਾਡਾ ਫਰਜ਼ ਹੈ ਜੀ, ਵੇਖੋ
ਨਹੀਂ
ਵਾਹਿਗੁਰੂ ਵਾਹਿਗੁਰੂ ਤੁਹਾਨੂੰ
ਮੀਡੀਆ ਫਰਜ਼ ਹੈ।
ਨਹੀਂ ਨਹੀਂ, ਵਧੀਆ ਗੱਲ ਹੈ।
ਚੜ੍ਹਦੀ ਕਲਾ ਚ ਰੱਖੇ।
ਅਸੀਂ ਵੀ ਭਾਜੀ ਜਿੰਨੇ ਜੋਗੇ ਚਲੋ, ਮਤਲਬ ਬੰਦਾ ਨਹੀਂ ਇਨਸਾਨ ਕਰ ਨਹੀਂ ਸਕਦਾ।
ਨਹੀਂ, ਧੰਨਵਾਦ ਜੀ। ਆ ਆ ਸਮਾਂ ਹੈ ਨਹੀਂ, ਮੈਂ ਤੇ ਇਹਨਾਂ ਵੀ ਤੁਹਾਡੇ ਕੋਲ ਸਭ ਨੇ ਆਉਣਾ, ਵਿਰੋਧੀ ਧਿਰ ਨੇ ਵੀ ਆਉਣਾ, ਉਹ ਤੁਹਾਡੀ ਸਾਰ ਲੈਣੀ ਆਉਂਦਾ।
ਹਾਂ
ਜੇ ਕੋਈ ਫੋਟੋ ਖਿਚਾਉਣ ਵੀ ਆਉਂਦਾ ਤੇ ਘੱਟੋ ਘੱਟ ਤੁਹਾਡੀ ਫੋਟੋ ਦੂਰ ਤੱਕ ਜਾਊਗੀ।
ਹਾਂ,
ਮੈਂ ਤੇ ਕਹਿੰਦਾ ਜਿਹੜਾ ਵੀ ਆਉਂਦਾ ਉਹਦਾ ਧੰਨਵਾਦ ਕਰੋ, ਮਿਹਣੇ ਭਿੜਨ ਦਾ ਸਮਾਂ ਨਹੀਂ। ਮੈਂ ਤੇ ਆਪਣੇ ਪਿੰਡ ਵਾਸੀਆਂ ਨੂੰ ਕਿਹਾ ਮੇਰਾ ਰਕਬਾ ਇਹੋ ਹੀ ਹੈ ਜੀ, ਮੇਰੇ ਚਾਰ ਪੰਜ ਕਿੱਲੇ ਸਫੈਦਾ ਰੁੜ ਗਿਆ, ਮੇਰੀ ਅਠਾਰਾਂ ਕਿੱਲੇ ਜ਼ਮੀਨ ਹੈ ਤੇ ਮੈਂ ਪਿਛਲੀ ਵਾਰੀ ਬਰਬਾਦ ਹੋ ਗਈ ਸੀ, ਅਜੇ ਤੱਕ ਟਰਾਂਸਫਾਰਮ ਨਹੀਂ ਕੱਢੇ ਗਏ ਤੇ ਇਸ ਵਾਰ ਫੇਰ ਹੋ ਗਿਆ।
ਹੂੰ
ਸੋ ਮੈਂ ਕਹਿੰਦਾ ਵੀ ਨਹਿਰੀਕਰਨ ਜੇ ਹੋ ਜੇ ਇਹ ਸਭ ਤੋਂ ਵਧੀਆ ਹੱਲ ਹੈ ਜੀ, ਇਹਦੇ ਸਰਕਾਰ ਦਾ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ।
ਮੈਂ ਕਿਹਾ ਖਾਲਸਾ ਜੀ, ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ ਕਿ ਜੋ ਗੱਲਾਂ ਤੁਸੀਂ ਕਹੀਆਂ, ਜਦੋਂ ਹੀ ਸੈਸ਼ਨ ਆਊਗਾ ਤੁਸੀਂ ਸੁਣ ਲਓਗੇ, ਠੀਕ ਹੈ?
ਵਾਹ ਜੀ, ਹਾਂ ਵਾਹ ਜੀ, ਧੰਨਵਾਦ ਜੀ।
ਕਿਉਂਕਿ ਮੈਨੂੰ ਤਾਂ ਔਰ ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਸਾਹਿਬ ਜੀ ਦੀ ਗੱਲ ਦੱਸਦਾ ਕਿ ਅਸੀਂ ਤਾਂ ਚਲੋ ਸਾਡੇ ਏਰੀਏ ਦੇ ਹੋਣ ਕਰਕੇ ਇੱਕ ਚੀਜ਼ ਦੇਖੀ ਆ ਕਿ ਆਮ ਸੱਤ ਕਿੱਲਿਆਂ ਦੇ ਜ਼ਿਮੀਂਦਾਰ ਪਰਿਵਾਰ ਦਾ ਉਹ ਹੈਗਾ ਬੰਦਾ, ਔਰ ਅੱਜ ਵੀ ਸੀਐਮ ਸਾਹਿਬ ਦੀ ਮਾਤਾ ਕਈ ਵਾਰੀ ਉਹਦੇ ਪਿੰਡੋਂ ਬੱਸ ਤੇ ਚੜ੍ਹ ਜਾਂਦੀ ਹੈ।
ਸਾਨੂੰ ਆਸ ਹੈ ਸਾਡੀ ਆਵਾਜ਼ ਤੁਸੀਂ ਬਣਨਾ ਜੀ, ਵੇਖੋ ਉੱਥੋਂ ਉੱਥੇ ਸਾਨੂੰ। ਹੂੰ ਹੂੰ ਹੂੰ
ਸੋ ਤਾਣੀ ਉਲਝੀ ਬੜੀ ਸੀ, ਆਪਾਂ ਸੁਲਝਾਉਣ ਤੇ ਲੱਗੇ ਆ। ਔਰ ਜਿੱਥੇ ਤੱਕ ਜਿਵੇਂ ਤੁਸੀਂ ਸੈਲਰੀਆਂ ਦੀ ਗੱਲ ਕਰੀਏ ਤਾਂ ਜਿਹੜਾ ਸੀਐਮ ਸਾਹਿਬ ਨੇ ਮੀਡੀਆ ਰਾਹੀਂ ਉਹ ਸੰਦੇਸ਼ ਦਿੱਤਾ, ਤਾਂ ਅਸੀਂ ਆਪਣੀਆਂ ਸੈਲਰੀਆਂ ਤਾਂ ਦੇਣੀਆਂ ਹੀ ਦੇਣੀਆਂ, ਉਹ ਤੋਂ ਇਲਾਵਾ ਵੀ ਅਸੀਂ ਪੈਸੇ ਆਪਣੇ ਜਿਹੜੇ ਦਾਨੀ ਸੱਜਣ ਉਹਨਾਂ ਤੋਂ ਇਕੱਠੇ ਕਰ ਰਹੇ ਹਾਂ ਵੀ ਕੱਲ੍ਹ ਨੂੰ, ਕਿਉਂਕਿ ਹਲੇ ਵੀ ਚੇਤਾਵਨੀਆਂ ਹੈਗੀਆਂ ਵੀ ਹਲੇ ਵੀ ਬਰਸਾਤਾਂ ਵਧਣੀਆਂ, ਵੀ ਕੱਲ੍ਹ ਨੂੰ ਕਿਤੇ ਹੋਰ ਵੀ ਲੋੜ ਪੈਂਦੀ ਹੈ ਤਾਂ ਅਸੀਂ ਹਰ ਵੇਲੇ ਤੁਹਾਡੇ ਨਾਲ ਹਾਜ਼ਰ ਰਹਾਂਗੇ।
ਹੂੰ ਜੀ ਹੂੰ ਜੀ ਬਿਲਕੁਲ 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 ਜੀ। ਧੰਨਵਾਦ ਧੰਨਵਾਦ ਜੀ,
ਠੀਕ ਹੈ,
ਠੀਕ ਹੈ ਜੀ, thank you ਜੀ।
ਧੰਨਵਾਦ ਧੰਨਵਾਦ।
ਠੀਕ ਹੈ ਬਾਈ ਜੀ।
ਹੋਰ ਕੋਈ ਚਾਹ ਪਾਣੀ ਛਕਾਈਏ ਮਾੜਾ ਜਿਹਾ?
ਨਹੀਂ ਨਹੀਂ ਵਾਹਿਗੁਰੂ ਜੀ, ਅਸੀਂ ਤਾਂ ਸੇਵਾਦਾਰ ਬਣ ਕੇ ਆਏ ਹਾਂ ਜੀ ਤੁਹਾਡੇ।
ਠੀਕ ਹੈ ਚੇਅਰਮੈਨ ਸਾਹਿਬ, ਨਹੀਂ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਤੁਹਾਡਾ, ਬਹੁਤ ਧੰਨਵਾਦ।